ਵੀਡੀਓ ਵਾਇਰਲ ਹੋਈ ਹੈ, ਛੋਟੇ ਛੋਟੇ ਬੱਚੇ ਕੰਮ ਕਰ ਰਹੇ ਨੇ। ਕੀ ਤੁਸੀਂ ਰੂਲ ਫੋਲੋ ਨਹੀਂ ਕਰਦੇ ਸਫਾਈ ਦਾ? ਕੀ
रूल तो फॉलो करते हैं। सफाई तो हमने अपनी पूरी रखी हुई है।
ਪੈਰਾਂ ਨਾਲੋਂ ਗੱਚਕ ਅੱਗੇ ਕਰ ਰਹੇ ਨੇ, ਪੈਰਾਂ ਦੇ ਨਾਲ ਸਫਾਈ?
पैरा में गस्ता दस्ताना पहनाए हुए है।
ਨਹੀਂ, ਪੈਰਾਂ 'ਚ ਦਸਤਾਨੇ ਬਣਾਏ ਤੇ ਬਾ- ਗ- ਗੱਚਕ ਬਣਾ ਰਹੇ ਹੋ।
मैट ते मैट ते बैठ ते लगवा रहे, मैट मैट लगे हुए है।
ਤੁਹਾਡੀ ਫੈਕਟਰੀ ਦਾ ਨਾਮ ਕੀ ਹੈ?
हरिओम नमकीन।
ਜਿਹੜੀ ਸ- ਫਰਸ਼ ਦੇ ਉੱਤੇ ਗੱਚਕ ਬਣ ਰਹੀ ਹੈ, ਇੱਕ ਵੀਡੀਓ ਵਾਇਰਲ ਹੋਈ ਹੈ, ਛੋਟੇ ਛੋਟੇ ਬੱਚੇ ਕੰਮ ਕਰ ਰਹੇ ਨੇ। ਕੀ ਤੁਸੀਂ ਰੂਲ ਫੋਲੋ ਨਹੀਂ ਕਰਦੇ ਸਫਾਈ ਦਾ? ਕੀ ਪ੍ਰਬੰਧ ਹੈ ਤੁਹਾਡਾ?
नहीं, रूल तो फॉलो करते हैं। सफाई तो हमने अपनी पूरी रखी हुई है।
ਨਾ ਉਹਨਾਂ ਦੇ ਸਿਰਾਂ ਤੇ ਦਸਤਾਨੇ ਸੀ, ਪੈਰਾਂ ਨਾਲੋਂ ਗੱਚਕ ਅੱਗੇ ਕਰ ਰਹੇ ਨੇ, ਪੈਰਾਂ ਦੇ ਨਾਲ ਸਫਾਈ?
पैरा में गस्ता दस्ताना पहनाए हुए है।
ਨਹੀਂ, ਪੈਰਾਂ 'ਚ ਦਸਤਾਨੇ ਬਣਾਏ?
पैरा गला पहनाए हुए है।
ਪੈਰਾਂ ਦੇ ਵਿੱਚ?
हाँ जी, हाँ जी।
ਅੱਛਾ, ਪੈਰਾਂ ਦੇ ਵਿੱਚ ਗਲਵਸ ਪਾ ਕੇ ਫਿਰ ਪੈਰਾਂ ਦੇ ਨਾਲ ਕਰ ਦਿੰਦੇ ਹੋ?
नहीं, पैरा नाल नहीं, पैरा तो क्या है, वो इकट्ठी करते हैं ना, गलस गलस्ताना पहनाए हुए हैं उन्होंने।
ਯਾਨੀ ਜੀ ਗ- ਗੱਚਕ ਇਕੱਠੀ ਪੈਰਾਂ ਦੇ ਨਾਲ ਕਰਦੇ ਹੋ?
पैरा नाल नहीं करते, हाथ नाल करते।
ਨਹੀਂ, ਜਿਹੜੀ ਫਰਸ਼ ਦੇ ਉੱਤੇ ਪਾਈ ਹੋਈ ਹੈ ਕੋਈ?
मैट मैट लगे हुआ है, मैट लगे हुआ है, मैट के उत्ते।
ਤੇ ਇੱਥੇ ਜਿਹੜੀ ਚਿਮਨੀ ਆ, ਚਿਮਨੀ ਤੁਹਾਡੀ ਕਿੱਥੇ ਹੈ? ਜਿਹੜੇ ਫੂਡ ਸਪਲਾਈ ਵਿਭਾਗ ਦੇ ਰੂਲ ਨੇ, ਉਹਨਾਂ ਚੋਂ ਕਿੰਨੇ ਫ- ਕੀਤੇ ਹੋਏ ਨੇ ਮ- ਪੂਰੇ ਤੁਸੀਂ?
हैं?
ਜਿਹੜੇ ਫੂਡ ਸਪਲਾਈ ਵਿਭਾਗ ਹੈ ਸਾਡਾ, ਹੈਲਥ ਡਿਪਾਰਟਮੈਂਟ ਕਹਿੰਦਾ ਜਿਹੜੇ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਸਿਰਾਂ ਤੇ ਕੈਪ ਹੋਣੇ ਚਾਹੀਦੇ ਆ, ਹੱਥਾਂ 'ਚ ਦਸਤਾਨੇ ਹੋਣੇ ਚਾਹੀਦੇ ਆ, ਅ, ਅਠਾਰਾਂ ਸਾਲ ਤੋਂ ਘੱਟ ਵਾਲਾ ਵਰਕਰ ਨਹੀਂ ਹੋਣਾ ਚਾਹੀਦਾ, ਪਰ ਤੁਹਾਡੇ ਛੋਟੇ ਛੋਟੇ ਵਰਕਰ ਹੈ, ਕਿਸੇ ਦੇ ਦਸਤਾਨੇ ਨਹੀਂ, ਕਿਸੇ ਦੇ ਸਿਰਾਂ ਤੇ ਕੈਪ ਨਹੀਂ, ਫਿਰ ਤੁਸੀਂ ਫਰਸ਼ ਤੇ ਬਾ- ਗ- ਗੱਚਕ ਬਣਾ ਰਹੇ ਹੋ।
मैट ते मैट ते बैठ ते लगवा रहे, मैट मैट लगे हुआ है, मैट के उत्ते फर्श हैगा, मैट के उत्ते, मैट के नीचे कोई नहीं आया, नीचे नमकीन कोई नहीं डली हुई है, ना कोई गचक बेलते हैं।
ਅ, ਤੁਸੀਂ ਅ, ਕੀ ਕੀ ਤਿਆਰ ਕਰਦੇ ਹੋ ਇੱਥੇ?
गचक।
ਹੋਰ ਇਸ ਤੋਂ ਇਲਾਵਾ?
गचक नमकीन।
ਇਹ ਉਹ ਫੈਕਟਰੀ ਦੇ ਤੁਸੀਂ ਓਨਰ ਹੋ, ਕੀ ਹੋ?
और मैं वर्कर।
ਇਹ ਉਹ ਫੈਕਟਰੀ ਦੇ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਦਿਖਾ ਦੇ, ਹਰੀਓਮ ਸਵੀਟਸ ਐਂਡ ਨਮਕੀਨ ਲਿਖਿਆ ਹੋਇਆ। ਜਿਹੜੇ ਕਹਿੰਦੇ ਆ ਕਿ ਵਰਕਰ ਆ, ਭਾਵੇਂ ਆਸ-ਪਾਸ ਦੇ ਕਹਿੰਦੇ ਇਹੀ ਓਨਰ ਆ। ਤੁਸੀਂ ਦੇਖਿਆ ਵੀਡੀਓ, ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿੰਨੀ ਗੰਦਗੀ ਹੈ, ਕਿਵੇਂ ਛੋਟੇ ਛੋਟੇ ਬੱਚੇ ਗੱਚਕ ਤਿਆਰ ਕਰ ਰਹੇ ਆ, ਪੈਰਾਂ ਦੇ ਨਾਲ ਜਿਹੜੀ ਗੱਚਕ ਨੂੰ ਅੱਗੇ ਤੋਰਿਆ ਜਾ ਰਿਹਾ। ਸਾਡੇ ਜਿਹੜੇ ਲੋਕ ਕਹਿੰਦੇ ਆ ਕਿ ਖਾਣ ਪੀਣ ਵਾਲੀਆਂ ਸੇਵਾ ਅ, ਜਿਹੜਾ ਸਮਾਨ ਆ, ਸਾਡੇ ਮੁੱਖ ਮੰਤਰੀ ਵੀ ਕਹਿੰਦੇ ਆ ਕਿ ਜਿਹੜੇ ਲੋਕ ਮਿਲਾਵਟ ਕਰਨਗੇ, ਗੰਦਗੀ ਪਰੋਸਣਗੇ, ਉਹਨਾਂ ਤੇ ਸਖਤ ਕਾਰਵਾਈ ਹੋਊਗੀ, ਪਰ ਤੁਸੀਂ ਹਾਲਾਤ ਦੇਖ ਸਕਦੇ ਹੋ ਫੈਕਟਰੀ ਦੇ, ਕਿੰਨੀ ਗੰਦਗੀ ਦੇ ਵਿੱਚ ਇਹ ਸਮਾਨ ਬਣਾਉਂਦੇ ਆ, ਕੋਈ ਰੂਲ ਨਹੀਂ ਫੋਲੋ ਕਰਦੇ, ਅਹ ਜਿਹੜੇ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਆ ਤੇ ਲੋਕਾਂ ਤੋਂ ਪੈਸੇ ਲੈ ਕੇ ਲੋਕਾਂ ਨੂੰ ਗੰਦਗੀ ਅਤੇ ਮਿਲਾਵਟੀ ਸਮਾਨ ਦੇ ਰਹੇ ਨੇ। ਕੈਮਰਾਮੈਨ ਹੈਪੀ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।